ਜਿੱਥੇ ਲੋਹੜੀ ਦੇ ਦਿਨ ਸਾਰੇ ਲੋਹੜੀ ਦਾ ਤਿਉਹਾਰ ਮਨਾ ਰਹੇ ਸੀ ਤੇ ਉੱਥੇ ਹੀ ਚੋਰਾਂ ਦਾ ਕਹਿਰ ਜਿਹੜਾ ਹੈ ਉਹ ਜੰਡਿਆਲਾ ਗੁਰੂ ਵਿੱਚ ਵੇਖਣ ਨੂੰ ਮਿਲਿਆ। ਦੱਸ ਦੇਈਏ, ਘਰ ਦੇ ਵਿੱਚੋਂ 25 ਤੋਲੇ ਸੋਨਾ, 1.5 ਲੱਖ ਰੁਪਏ ਦੀ ਨਕਦੀ ਲੈ ਕੇ ਚੋਰ ਜਿਹੜੇ ਨੇ ਉਹ ਫਰਾਰ ਹੋ ਗਏ ਨੇ, ਜਿਸ ਦੀ ਸਾਰੀ ਤਸਵੀਰਾਂ ਜਿਹੜੀਆਂ ਨੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਤੇ ਦੱਸ ਦੇਈਏ, ਜੰਡਿਆਲਾ ਗੁਰੂ ਚੌਂਕੀ ਨਜ਼ਦੀਕ ਸਾਬਣ ਵਾਲੀ ਗਲੀ ਦੇ ਵਿੱਚ ਇੱਕ ਘਰ ਦੇ ਵਿੱਚ ਚੋਰਾਂ ਵੱਲੋਂ ਦਿਨ ਦਿਹਾੜੇ ਚੋਰੀ ਕੀਤੀ ਗਈ ਹੈ, ਜਿਸ ਦੇ ਵਿੱਚ ਪੀੜਿਤ ਪਰਿਵਾਰ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਲੋਹੜੀ ਦਾ ਤਿਉਹਾਰ ਮਨਾਉਣ ਦੇ ਲਈ ਉਹ ਦੂਸਰੇ ਘਰ ਦੇ ਵਿੱਚ ਗਏ ਸੀ ਤਾਂ ਕਰੀਬ 1:30 ਵਜੇ ਚੋਰਾਂ ਵੱਲੋਂ ਸਾਡੇ ਘਰ ਦੇ ਵਿੱਚ ਵੜ ਕੇ ਤਾਲਾ ਤੋੜ ਕੇ ਘਰ ਦਾ 1.5 ਲੱਖ ਰੁਪਏ ਨਕਦੀ ਅਤੇ 25 ਤੋਲੇ ਸੋਨਾ ਲੈ ਕੇ ਜਿਹੜੇ ਨੇ ਉਹ ਫਰਾਰ ਹੋ ਗਏ ਨੇ। ਤੇ ਉੱਥੇ ਹੀ ਪੁਲਿਸ ਨੂੰ ਇਸ ਬਾਬਤ ਸਾਰੀ ਜਾਣਕਾਰੀ ਸਾਂਝੀ ਕਰ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਪੜਤਾਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਮੇਰਾ ਨਾਮ ਅੰਕਿਤ ਜੈਨ ਹੈ ਜੀ। ਸਾਡੀ ਗਲੀ 'ਚ ਕੱਲ੍ਹ ਚੋਰੀ ਹੋਈ ਆ। ਮਤਲਬ ਇੱਕ ਬੰਦਾ ਆਇਆ, ਉਹਨੇ ਚੰਗੀ ਤਰ੍ਹਾਂ ਰੈਂਕੀ ਕੀਤੀ ਆ। ਪਹਿਲਾਂ ਮੇਰੇ ਘਰ ਆਇਆ ਜੀ, ਆ ਮੇਰੀ ਗਲੀ ਹੈ, ਮੇਰੇ ਘਰ ਆਇਆ, ਮੇਰੇ ਘਰ ਉਹਨੇ ਬੂਹੇ ਖੜਕਾਏ, ਨਹੀਂ ਮਤਲਬ ਕੋਈ ਗੱਲ ਬਣੀ। ਉਸ ਤੋਂ ਬਾਅਦ ਸ਼ੈਫੀ ਦੇ ਘਰ ਗਿਆ ਵਾ, ਉੱਥੇ ਗਲੀ 'ਚ ਇਹਨੇ ਦੋ ਤਿੰਨ ਦਰਵਾਜ਼ੇ ਵੇਖੇ ਆ, ਨਹੀਂ ਗੱਲ ਬਣੀ। ਉਸ ਤੋਂ ਬਾਅਦ ਫਿਰ ਇਹਨਾਂ ਘਰ ਪਹਿਲਾਂ ਗਲੀ 'ਚ ਚੋਰੀ ਹੋਈ ਆ, ਮੋਟਰਸਾਈਕਲ ਸ਼ਰੇਆਮ ਲੈ ਕੇ ਗਏ ਆ ਗਲੀ 'ਚੋਂ ਤੇ 10-12 ਦਿਨ ਪਹਿਲਾਂ। ਤੇ ਫਿਰ ਅੱਗੇ ਚਲ ਗਿਆ, ਅੱਗੇ ਉਹਨੇ ਤਿੰਨ ਚਾਰ ਘਰ ਵੇਖੇ ਤੇ ਉਸ ਤੋਂ ਬਾਅਦ ਇੱਕ ਘਰ ਤਾਲਾ ਲੱਗਾ ਸੀ, ਰਵੀ ਜੈਨ ਜੀ ਦਾ ਘਰ ਆ, ਉਹਦਾ ਘਰ ਉਹਨੇ ਵੇਖਿਆ ਤਾਲਾ ਲੱਗਾ ਵਾ, ਮੌਕਾ ਲੱਗਾ ਉਹਦਾ, ਉਹਨੇ ਤਾਲਾ ਤੋੜਿਆ, ਉਹਨਾਂ ਘਰ ਚੋਰੀ ਕੀਤੀ। ਤੇ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਕਿ ਇਹ ਚੋਰਾਂ ਦੀ ਨੱਥ ਪਾਈ ਜਾਵੇ। ਸਾਡੀ ਗਲੀ 'ਚ ਬਹੁਤ ਹੀ ਬੁਰਾ ਹਾਲ ਹੋ ਗਿਆ, ਮਤਲਬ ਪਹਿਲਾਂ ਕਦੀ ਨਹੀਂ ਇਹ ਕੰਮ ਹੋਇਆ ਤੇ ਹੁਣ ਬਹੁਤ ਜ਼ਿਆਦਾ ਚੋਰੀ ਹੋਣ ਲੱਗ ਗਈ ਆ। ਸਾਡੇ ਗਲੀ ਡੇਲੀ ਕੋਈ ਨਾ ਕੋਈ ਮਤਲਬ ਆਉਂਦਾ ਆ, ਕਦੀ ਕਿਸੇ ਦੇ ਘਰ ਵੜ ਜਾਂਦਾ ਕੋਈ ਚੋਰ, ਕਦੀ ਕਿਸੇ ਦੇ ਘਰ ਵੜ ਜਾਂਦਾ ਕੋਈ ਚੋਰ, ਕਦੀ ਇੱਥੋਂ ਮੋਟਰਸਾਈਕਲ ਚੁੱਕੇ ਜਾਂਦੇ ਆ। ਮਤਲਬ ਬਹੁਤ ਹੀ ਜ਼ਿਆਦਾ।
ਕਿੰਨੇ ਵਾਕਿਆ ਜਾਂ ਕਿੰਨੇ ਵਜੇ ਦਾ ਟਾਈਮ ਹੈ?
ਵੇਖੋ ਜੀ, ਦੁਪਹਿਰੇ ਹੀ ਚੋਰੀ ਹੋ ਗਈ ਆ, ਦੁਪਹਿਰੇ 1:30 ਵਜੇ ਦਾ ਟਾਈਮ ਸੀ ਮੇਰੇ ਖਿਆਲ ਨਾਲ ਜੀ। ਤੇ ਮਤਲਬ ਆਪਾਂ ਜੇ ਕਹੀਏ ਕਿ ਦੁਪਹਿਰੇ ਹੀ ਇਹ ਕੁਛ ਹੋਣ ਲੱਗ ਗਿਆ, ਦਿਨ ਵੀ ਇਹ ਕੰਮ ਕੁਛ ਹੋਣ ਲੱਗ ਗਿਆ, ਤੇ ਰਾਤ ਕਿੱਥੇ ਗਲੀ ਸੇਫ ਰਹੂਗੀ ਸਾਡੀ?
ਕਿੰਨਾ ਕੁ ਨੁਕਸਾਨ ਜਿਹੜਾ ਹੋਇਆ ਹੋਇਆ ਹੈਗਾ?
ਵੇਖੋ ਜੀ, ਨੁਕਸਾਨ ਤਾਂ ਕਾਫੀ ਹੋਇਆ, ਆਪਾਂ ਇਸ ਬਾਰੇ ਤਾਂ ਕਹਿ ਨਹੀਂ ਸਕਦੇ, ਮਤਲਬ ਨੁਕਸਾਨ ਹੋਣਾ ਕਾਫੀ ਹੋਇਆ।
ਤੁਸੀਂ ਮਹੱਲੇ ਵਾਲੇ ਕੀ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ
ਆਪਾਂ ਇਹੋ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਥੋੜ੍ਹਾ ਇਹਨਾਂ ਤੇ ਨੱਥ ਪਾਈ ਜਾਵੇ ਚੋਰਾਂ ਤੇ, ਤੇ ਮਤਲਬ।
ਨਾਂ ਰਵੀ ਜੈਨ ਹੈ ਜੀ। ਕੱਲ੍ਹ 1:30 ਵਜੇ ਦੇ ਕਰੀਬ ਮੇਰੇ ਘਰੋਂ ਇੱਕ ਚੋਰ ਨੇ ਜੋ ਗਲੀ ਦੇ ਵਿੱਚ ਤੁਰ ਫਿਰ ਕੇ ਉਹਨੇ ਰੈਕੀ ਕੀਤੀ, ਉਸ ਤੋਂ ਬਾਅਦ ਜਿੰਦਰਾ ਤੋੜਿਆ, ਘਰ ਚੋਂ ਸਮਾਨ ਕਾਫੀ ਲੈ ਗਿਆ, ਜਿਹਦੇ ਵਿੱਚ ਜਿਊਲਰੀ ਕਾਫੀ ਆ ਤੇ ਨਗਦ 1.5 ਲੱਖ ਦੇ ਕਰੀਬ ਹੈ।
ਕਿੰਨਾ ਐਸਟੀਮੇਟ ਕਿੰਨਾ ਕੁ ਹੈਗਾ?
ਮਤਲਬ 20-25 ਤੋਲੇ ਤੋਂ ਉੱਪਰ ਹੈ ਸਮਾਨ ਜਿਹੜਾ ਗਹਿਣਾ। ਅਲਮਾਰੀ ਉੱਪਰ ਟੁੱਟੀ ਹੋਈ ਹੈ। ਸ਼ਾਮ ਨੂੰ ਅਸੀਂ ਆਏ 7 ਕੁ ਵਜੇ, ਆ ਕੇ ਦੇਖਿਆ ਤੇ ਦਰਵਾਜ਼ਾ ਸਾਰਾ ਖੁੱਲ੍ਹਾ ਤੇ
ਮਤਲਬ ਤੁਹਾਡੇ ਘਰ 'ਚ ਕੋਈ ਨਹੀਂ ਸੀ, ਤਾਲਾ ਲੱਗਾ ਲੌਕ ਲੱਗਾ ਸੀ।
ਕੋਈ ਨਹੀਂ ਸੀ, ਲੌਕ ਲੱਗਾ ਦਾ ਸੀ ਜੀ। ਤਾਲਾ ਲੱਗਾ ਦਾ ਸੀ। ਇਹ ਤਾਲੇ ਲੱਗਣ ਕਰਕੇ ਹੀ ਉਹਨੇ ਗਲੀ ਦੇ ਵਿੱਚ ਸਾਰਾ ਘੁੰਮਿਆ, ਉਸ ਤੋਂ ਬਾਅਦ ਸਾਡਾ ਤਾਲਾ ਤੋੜਿਆ, ਤਾਲਾ ਤੋੜ ਕੇ ਅੰਦਰੋਂ ਦਰਵਾਜ਼ਾ ਬੰਦ ਕਰਕੇ 30-40 ਮਿੰਟ ਉਹ ਰਿਹਾ ਅੰਦਰ। ਉਸ ਤੋਂ ਬਾਅਦ ਉਹ ਆਪਣਾ ਕੰਮ ਕਰਕੇ ਲਿਫਾਫੇ ਪੁਲਿਸ ਕੰਪਲੇਂਟ ਬੇਟੇ ਦੇ ਨਾਂ ਤੇ ਹੋਈ ਆ ਮੇਰੇ, ਹਰਸ਼ਿਤ ਜੈਨ ਦੇ ਨਾਂ ਤੇ।
ਇਸ ਚੋਰੀ ਦੀ ਤੁਸੀਂ ਪੁਲਿਸ ਕੰਪਲੇਂਟ ਕੀਤੀ ਜੀ?
ਉਸੇ ਵੇਲੇ ਦੋ ਜਣੇ ਕਰਮਚਾਰੀ ਆਏ ਸੀਗੇ ਜੀ, ਉਹ ਦੇਖ ਕੇ ਮੂਵੀ ਬਣਾ ਕੇ ਚਲੇ ਗਏ ਆ, ਪਰ ਉਸ ਤੋਂ ਬਾਅਦ ਲਿਖਤ ਕਾਰਵਾਈ ਮੈਂ ਹੁਣ ਚੱਲਾਂ ਕਰਨ।
ਸੀਸੀ ਕੈਮਰੇ 'ਚ ਜਿਹੜੀ ਉਹ ਵੀਡੀਓ ਜਾਂ ਬੰਦਾ ਪਛਾਣ ਚ ਆਇਆ ਤੁਹਾਡੇ ਕੁਝ?
ਬੰਦਾ ਨਹੀਂ ਪਹਿਚਾਣ ਚ ਆਇਆ ਜੀ। ਸਿਆਣੀ ਉਮਰ ਦਾ ਵਾ, ਚੰਗੇ ਕੱਪੜੇ ਪਾਏ ਉਹਨੇ।
ਕਿੰਨਾ ਕੁ ਚਿਰ ਇੱਥੇ ਘੁੰਮਦਾ ਰਿਹਾ ਉਹ?
ਉਹ ਕੋਈ ਗਲੀ ਦੇ ਵਿੱਚ ਅੱਧਾ ਪੌਣਾ ਘੰਟਾ ਚੱਕਰ ਉਹਨੇ ਕਦੀ ਇੱਧਰ ਲਾ, ਕਦੀ ਇੱਧਰ ਲਾ, ਕੋਈ ਵੀ ਗਲੀ ਦੇ ਵਿੱਚ ਗਲੀ ਦਾ ਨੁੱਕਰ ਕੋਈ ਨਹੀਂ ਛੱਡੀ। ਈਵਨ ਕਿ ਘਰਾਂ ਦੇ ਜਿੰਦਰੇ ਵੀ ਚੈੱਕ ਉਹਨੇ ਕੀਤੇ ਵੀ ਜਿਹੜਾ ਲੌਕ ਲੱਗਾ ਉਹਨੂੰ ਤੋੜਿਆ, ਉਹਦੇ ਅੰਦਰ ਜਾ ਕੇ ਫਿਰ ਕਾਰਵਾਈ ਕੀਤੀ।
ਪ੍ਰਸ਼ਾਸਨ ਕੋ ਕੀ ਮੰਗ ਕਰਦੇ ਹੋ?
ਬਸ ਜੀ, ਮੰਗ ਕੀ ਕਰਨੀ ਆ, ਬਸ ਜੀ ਕਿ ਹੁਣ ਰਿਹਾ ਹੀ ਕੱਖ ਨਹੀਂ ਤੇ ਮੰਗਾਂਗੇ ਕੀ, ਤੇ ਬੜਾ ਹੀ ਹਾਲ ਔਖਾ ਹੋਇਆ ਪਿਆ ਜੀ। ਬਸ ਪ੍ਰਸ਼ਾਸਨ ਨੇ ਕੀ ਕਰਨਾ ਉਹ ਤੇ ਸਾਨੂੰ ਵੀ ਪਤਾ।
Welcome to Roots Country School, the largest boarding school in the Shimla Hills. For 21 years, we've delivered 100% board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.